ਲੂਣ ਬਹੁਤ ਪਾ ਰੱਖਿਆ ਮਿਰਚਾਂ ਵੀ ਨਾ। ਕੌਣ ਹੈ? ਆਇਆ।
ਨਹੀਂ, ਆ ਜਾ ਸਦਕੇ।
ਹਾਂਜੀ, ਤੇ ਸਵੇਰ ਦਾ ਚਾਹ ਪਾਣੀ ਦਾ ਪ੍ਰੋਗਰਾਮ ਹੁਣ ਚੱਲ ਰਿਹਾ ਹੈ, 9, 9:30 ਵਜੇ।
ਕਿੰਨੇ ਸ਼ੈਂਪੂ ਲਾਇਆ ਸਿਰ ਤੇ?
9, 9:30 ਨਹੀਂ ਹੋਏ ਹੈਗੇ, 8:45, ਨੌਣੇ ਪੌ ਹੋਏ ਨੇ।
ਗੱਡੀ ਧੋਤੀ।
ਅੱਛਾ।
ਨਾਸਾਂ ਕਿੱਦਾਂ ਚਾੜਦਾ।
ਅਤੇ ਉੱਥੇ ਬਹਿ ਜਾ ਪੁੱਤ ਆਰਾਮ ਦੇ ਨਾਲ। ਡਿੱਗ ਜਾਏ ਤਾਂ ਚਾਹ ਡੁੱਲੇਗੀ।
ਤੇ ਪਰਨੀਤ ਹੋਣਾਂ ਦੀ ਪੈ ਗਈ ਛੁੱਟੀਆਂ ਤੇ ਪਰਨੀਤ ਮਾਰ ਰਹੇ ਨੇ ਚਿੱਲ ਹੁਣ।
ਆ ਦੇ ਜੱਗ।
ਫਤਿਹ ਵੀ ਮਾਰ ਰਿਹਾ ਚਿੱਲ ਨਾ ਫਤਿਹ?
ਕੀ ਚਿੱਲ ਮਾਰ ਰਿਹਾ?
ਹੋਰ।
ਸਾਡੀ ਤਾਂ ਹੁਣ ਕਲਾਸਾਂ ਲੱਗੀਆਂ ਨੇ।
ਲੱਗ ਗਿਆ।
ਨਹੀਂ।
ਹੂੰ।
ਤੁਸੀਂ ਅਟੈਂਡ ਕੀਤੀ ਹੈ? ਨਹੀਂ ਨਾ ਕੀਤੀ।
ਨਾ।
ਵਾਹ ਵਾਹ ਵਾਹ, ਇਹਦਾ ਦੰਦ ਆਇਆ ਕਿ ਨਹੀਂ?
ਲਾ।
ਵਿਖਾ ਮੈਨੂੰ।
ਰੋਜ਼ ਅਸੀਂ ਇਸੇ ਉਮੀਦ ਨਾਲ ਦਿਨ ਸਾਡਾ
ਅਰੇ ਮੈਂ
ਉਹ ਨਹੀਂ ਯਾਰ, ਮੈਂ ਦੱਦਨ ਦਾ ਆ
ਚੜ੍ਹਦਾ ਵੀ ਅੱਜ ਦੰਦ ਆਏਗਾ, ਅੱਜ ਦੰਦ ਆਏਗਾ।
ਥੋੜਾ ਜਿਹਾ ਫਿਰ ਵੇਖਾਂ ਮੈਂ
ਨਹੀਂ ਯਾਰ।
ਐਂ ਕਰਦੇ ਆ, ਇਹਦੇ ਬੱਕਰੀ ਦੰਦ ਲਵਾ ਦਿੰਦੇ ਫਤਿਹ ਦੇ।
ਕਿ ਨਹੀਂ।
ਕਿਹਾ ਤਾਂ ਹੈਗਾ।
ਹੈਂ ਫਤਿਹ, ਲਵਾ ਦਈਏ? ਹੈਂ? ਬੱਕਰੀ ਵਾਲਾ
ਕਿ ਡਾਕਟਰ ਨਾਲ ਗੱਲ ਕਰੋ, ਡੰਗਰਾਂ ਵਾਲੇ ਨਾਲ। ਉਹਨੂੰ ਕਹੋ ਕਿ ਕੱਟੇ ਕੱਟੀ ਦਾ ਦੰਦ ਹੈਗਾ, ਉਹ ਇੱਕੋ ਲੱਗ ਜਾਣਾ ਤਾਂ ਸਾਰੀ ਜਗ੍ਹਾ ਕਵਰ ਹੋ ਜਾਣੀ ਆ।
ਇਹ ਕੁੱਤੇ ਦੇ ਲਵਾ ਦਈਏ। ਕੁੱਤੇ ਵਾਲਾ ਲਵਾ ਦਿੰਦੇ ਆ।
ਨਹੀਂ ਯਾਰ।
ਟੀਟਨੀ ਦਾ ਲਾ ਲਓ।
ਹੈ?
ਟੀਟਨੀ ਦਾ।
ਕੋਈ ਵੀ ਹੁੰਦੀ।
ਟਟੀਰੀ ਹੁੰਦੀ ਹੈ।
ਟਟੀਰੇ ਤੇ ਲਵਾ ਦਈਏ। ਟਟੀਰੇ ਚੁੰਝ ਹੁੰਦੀ ਆ ਟਟੀਰੇ ਦੀ ਤਾਂ।
ਸੁੰਦਰ ਆ ਦੋ ਫਿਰ।
ਚੁੰਝ ਲਵਾ ਦਈਏ।
ਦੋਨੇ ਸਾਈਡੋਂ ਫਰੀ ਕਵਰ ਹੋ ਜਾਏਗੀ।
ਦੋਨ ਤਿੱਖੀ ਹੁੰਦੀ ਐ ਕਰਕੇ।
ਹਾਂ।
ਐ ਮਾਰਿਆ ਕਰਾਂਗਾ ਅਗਲੇ ਦਾ।
ਜੇ ਕੱਢਣੀ ਹੋਵੇ, ਕੱਢ ਕੇ ਉਂਗਲੀਆਂ 'ਚ ਪਾ ਕੇ ਠੋਕ ਦਿਆ ਕਰਨਾ।
ਨਿਕਲਦੀ ਨਹੀਂ ਹੈਗੀ ਉਹ।
ਹੈਂ?
ਪੱਕੀ ਲਵਾ ਦੇ ਤੇਰੇ। ਹੂੰ ਹੂੰ।
ਹੈਂ, ਪੱਕੀ ਡੋਰ ਵਾਂਗੂ।
ਕੱਲ ਫੋਨ ਆਇਆ ਸੀ ਯੂਕੇ ਤੋਂ ਸੁਮਨ ਦੀਦੀ ਦਾ, ਕਹਿੰਦੇ ਵੀ ਮੈਨੂੰ ਤੁਹਾਡੇ ਬੇਟੇ ਦਾ ਨਾਮ ਬਹੁਤ ਪਸੰਦ ਹੈ ਤੇ ਮੈਂ ਆਪਣੀ ਬੇਟੀ ਦਾ ਨਾਮ ਵੀ ਪਰਨੀਤ ਕੌਰ ਰੱਖਿਆ।
ਹੈਂ?
ਹੂੰ।
ਨਾ ਹੀ ਕੁੜੀਆਂ ਵਾਲਾ,
ਹੈਂ?
ਹੈ?
ਨਾ ਹੀ ਕੁੜੀਆਂ ਵਾਲਾ ਪਰਨੀਤ ਦਾ।
ਔਰ ਪਤਾ ਨੀ ਕੁੜੀਆਂ ਵਾਲਾ ਨਹੀਂ ਹੈਗਾ, ਪਰ ਸੋਹਣਾ ਲੱਗਿਆ ਕਹਿੰਦੇ ਮੈਨੂੰ ਨਾਂ। ਕਹਿੰਦੇ ਪਤਾ ਮੈਨੂੰ ਵਧੀਆ ਨੀ ਲੱਗਦਾ ਹੈਗਾ।
ਹੈਂ?
ਹੋਰ।
ਵਲੌਗ ਬੰਦ ਕਰੋ, ਮੈਂ ਚੀਜ਼ ਕਹਿਣੀ।
ਕੀ ਕਹਿਣੀ ਦੱਸੋ?
ਕੈਮਰੇ ਤੇ ਮੱਖੀ ਆ ਰਹੀ ਹੈ।
ਕੋਈ ਗੱਲ ਨਹੀਂ, ਕੀ ਕਹਿਣਾ?
ਹੈ?
ਹਲੋ ਮੰਮਾ ਵੀ, ਮੈਂ ਨਹੀਂ ਕਹਿ ਰਹੀ, ਵਲੌਗ ਬੰਦ ਕਰੋ।
ਕਿਉਂ?
ਦੱਸੋ, ਦੱਸੋ ਕੀ ਕਹਿਣਾ?
ਫਤਿਹ ਨੂੰ ਗੁੱਸਾ ਆ ਗਿਆ, ਮੈਂ ਜਾਣ ਕੇ ਕਹਤਾ ਮੈਂ, ਉਹ ਕਹਿੰਦੇ ਫਤਿਹ ਮੈਨੂੰ ਪਸੰਦ ਨਹੀਂ ਹੈਗਾ। ਫਤਿਹ ਕਹਿੰਦਾ ਕੈਮਰਾ ਬੰਦ ਕਰੋ, ਮੈਂ ਬੋਲਾਂ ਕੁਛ। ਹੈ?
ਪਤਾ ਕੋਈ।
ਗਾਣਾ ਲੱਗਾ ਕਈ ਮਿੱਤਰਾਂ ਨੂੰ ਮਾੜਾ ਦੱਸੀ ਜਾਂਦੇ ਆ।
ਚਾਹ ਡੁੱਲੂਗਾ ਅਮਨ ਫਤਿਹ।
ਹੂੰ। ਕਈ ਮਿੱਤਰਾਂ ਨੂੰ ਮਾੜਾ ਦੱਸੀ ਜਾਂਦੇ ਆ।
ਅੰਮਾ, ਪਾਪਾ ਉਧਰ ਸੂਈ ਲੱਗੀ ਹੈ।
ਹੂੰ। ਕਿੱਥੇ?
ਇੱਥੇ ਹੱਥ
ਸੂਈ ਨੀ ਲੱਗੀ ਹੈਗੀ, ਚੇਪੀਆਂ ਲੱਗੀਆਂ ਨੇ।
ਵਿੱਚ ਦਾ ਪਰ ਹੱਡੀ ਨਿਕਲੀ ਆਈ ਨਾ, ਪਾਪਾ ਕਿਹਾ ਸੀ ਕਿ ਹੱਡੀ ਵਿੱਚ ਨੂੰ ਆ ਗਿਆ।
ਹੋਰ। ਅੱਜ ਮੌਸਮ ਬੜਾ ਸੋਹਣਾ ਸਵੇਰ ਤੋਂ ਹੀ।
ਹੂੰ। ਕੈਨੇਡਾ ਵਾਲੇ ਬੱਦਲ ਨਹੀਂ ਹੈਗੇ ਅੱਜ।
ਮੰਮੀ ਕਹਿੰਦੀ ਪੂਰਾ ਚੱਲਦਾ ਪਿਆ।
ਹਾਂ।
ਪੈ ਜੇ ਵਧੀਆ।
ਨਾਨੀ ਦਾ ਐਵੇਂ ਕਹਿ ਰਹੇ ਨੇ ਜਿਵੇਂ ਮੈਂ ਪਹਿਲੀ ਵਾਰ ਘਰ ਬੱਦਲ ਤਾਂ ਪਏਗਾ।
ਇਹਦਾ ਜੂੜਾ ਲੱਗਦਾ ਵੀ ਜੂੜਾ ਕੀਤਾ ਇਹਦਾ, ਪੱਗ ਬੰਨ ਬੰਨ ਕੇ ਜੂੜੇ ਦਾ ਪਤਾ ਨੀ ਕੀ ਕਰ ਲੈਂਦਾ।
ਤੇਰਾ ਧਿਆਨ ਸਾਰੇ ਪਾਸੇ ਵੇ।
ਹੋਰ ਨਾਨੀ ਤੇ ਖਾਸ ਕਰਕੇ ਧਿਆਨ ਹੈ।
ਨਾਨੀ ਤਾਂ ਸਾਡੇ ਦਿਨ ਚਾਦਰ ਵਾਲ ਕਦੀ ਉੱਧਰ ਕਦੀ ਇੱਧਰ ਕਦੀ ਉੱਧਰ ਕਦੀ ਅੰਦਰ ਕਦੀ ਬਾਹਰ ਕਦੀ ਜਲਦੀ ਕਰ।
ਨਾ ਤੂੰ ਮੈਨੂੰ ਵੇਖ ਕੇ ਆਇਆ?
ਹਾਂ।
ਕਦੋਂ ਦਾ ਗਿਆ?
ਮੈਨੂੰ ਪਤਾ ਹੈ ਕਿ
ਕਿੰਨੀ ਦੇਰ ਬਾਅਦ? ਉਹ ਪਿਛਲੀ ਛੁੱਟੀਆਂ ਦਾ ਗਿਆ ਜੂਨ।
ਹਾਂ ਗਿਆ।
ਤੇ ਤੈਨੂੰ ਕਿੱਦਾਂ ਪਤਾ ਵੀ ਨਾਨੀ ਕਦੀ ਇੱਧਰ ਕਦੀ ਉੱਧਰ?
ਤੇ ਕਹਿੰਦਾ ਜਿਹੜੀ ਮੰਮੀ ਵਾਸਤੇ ਮੱਛਰਦਾਨੀ ਮੰਗਾਈ ਉਹ ਕਿੰਨੇ ਦੀ ਆਈ ਯਾਰ? ਪੁੱਛ ਰਹੇ ਸੀ ਦੀਦੀ ਕੋਈ ਕਮੈਂਟ ਕਰਕੇ।
1000 ਰੁਪਏ ਦੀ।
1000 ਰੁਪਏ ਦੀ ਆਨਲਾਈਨ ਮੰਗਵਾਈ ਸੀ।
ਓ
ਰੀਤ ਨੂੰ ਵੀ ਪੁੱਛਦੀ।
ਹੂੰ।
ਹਜ਼ਾਰ ਦੀ,
1000 ਰੁਪਏ ਦੀ ਆਈ ਹੈ ਤੇ ਆਨਲਾਈਨ ਤੇ
ਰਿਹਾਰ ਦੀ, ਰਿਹਾਰ ਦੀ।
ਹਜ਼ਾਰ ਦੀ।
ਐਮਾਜ਼ੋਨ ਤੋਂ ਮੰਗਵਾਈ।
ਕਿਤੋਂ ਮਰਜ਼ੀ ਲੈ ਲਓ, ਫਲਿੱਪਕਾਰਟ ਤੋਂ ਲੈ ਲਓ, ਐਮਾਜ਼ੋਨ ਤੋਂ ਲੈ ਲਓ।
ਆਪਾਂ ਫਿਰ ਬਾਈਕਾਂ ਵੀ ਤਾਂ
ਅੱਛਾ ਅੱਛਾ, ਠੀਕ ਹੈ।
ਉਹਨੂੰ ਕਹਿੰਦੇ ਨੇ folding mosquito mat.
Okay, folding mosquito ਕੀ
ਮੰਮਾ,
Mat.
ਮੈਂ ਕੀ
Mat mat.
Mosquito.
Mosquito mat ਹੈ।
ਇਹਦਾ ਫਾਇਦਾ ਇਹ ਵੈਸੇ ਲੱਗੀ ਸੋਹਣੀ ਤੇ ਨਹੀਂ ਲੱਗਦੀ।
ਅੰਮਾ, ਮੰਮਾ, ਅਮਾਜ਼ਨ ਦਾ ਆਂਦੀ ਹੈ ਜੱਟ
ਇਹਦਾ ਫਾਇਦਾ ਇਹ ਵੇ ਵੀ ਆਪਾਂ ਨੂੰ ਸੋਟੇ ਸਾਟੇ
ਉਹ
ਵੇਖਣਾ।
ਨਹੀਂ ਲਾਣੇ।
ਸੋਟੀਆਂ ਹੋਰ ਉਹ ਮੈਂ ਉਸੇ ਕਰਕੇ ਲਿਆਂਦੀ ਨੇ।
ਆਉਂਦੀ ਆ ਜੀ,
ਮਾਤਾ ਇੱਕ ਬੰਦਾ ਸੋਟੀਆਂ ਲਾਉਣ ਵਾਲਾ ਚਾਹੀਦਾ।
ਆਉਂਦੀ ਆ ਡੈਡ ਵਿੱਚ
ਸੋਟੀਆਂ ਲਵਾਓ।
ਆਹੋ, ਮੇਰੇ ਇਹਦੇ ਇਹਨਾਂ ਦਾ ਨਾਨਾ ਕਹਿੰਦਾ ਹੁੰਦਾ ਸੀ, ਆਇਓ ਜਰਾ ਲਵਾਇਓ ਦੋ ਸੋਟਾ
ਪੜਾਕੇ ਹੋਏ
ਹਾਂ,
ਕਰਕੇ ਦੋ।
ਉੱਥੇ
ਉਹ ਕਈ ਵਾਰ ਡਿੱਗ ਜਾਂਦੀਆਂ ਸੀਗੀਆਂ।
ਮੁਸ਼ਕਲ ਜੇ ਹੋ ਜਾਂਦਾ
ਸੰਗਰੂਰ ਨਾ ਬੁੜਚਲਾ
ਹਾਂ।
ਬਜ਼ੁਰਗਾਂ ਨੂੰ ਲਾਉਣਾ।
ਪੜਾਕੇ ਮਾਰਦਾ ਗਿਆ ਠੋ ਠੋ ਠੋ। ਮੰਮਾ,
ਇਹ ਮੱਛਰਦਾਨੀਆਂ ਉੱਥੇ ਰੋਡ ਦੇ ਉੱਤੇ ਨਹੀਂ ਹੁੰਦੀਆਂ ਲਾਈਆਂ, ਉਹਨਾਂ ਖਿਡੌਣੇ
ਆਹੋ ਆਹੋ, ਹਾਂ।
ਉਹੀ ਬਸ ਵਿੱਚ ਬੋਲੀ ਜਾਂਦੇ ਨੇ।
ਖਿਡਾਉਣੇ।
ਇਹਦੀ ਗੱਲ ਸੁਣ ਲਓ।
ਹਾਂ,
ਬੋਲ ਹੁਣ, ਬੋਲ, ਇੱਥੇ ਬੋਲ। ਅੱਛਾ, ਡਰਟ ਬਾਈਕ ਤੈਨੂੰ ਦਵਾਵਾਂ।
ਲੈ ਦਵਾਨ ਦੀ ਚ ਕੀ ਗੱਲ ਹੈ, ਮੈਂ ਤਾਂ ਦੱਸ ਰਿਹਾ।
ਅੱਛਾ, ਉਹ ਵੀ 1000 ਦੀ ਹੁੰਦੀ ਹੈ।
ਹਾਂ।
ਅੱਛਾ, ਤੈਨੂੰ ਪਤਾ 1000 ਕਿੰਨਾ ਹੁੰਦਾ?
ਫਤਿਹ ਤੈਨੂੰ ਵੇਚ ਆਉਂਦੇ ਪੁੱਤ ਫੇਰ।
ਹਾਂਜੀ, ਹਰ ਵਾਰ ਦਾ ਪਤਾ ਕੀ ਹੁੰਦਾ ਹੈ?
ਪਾਪਾ ਕਹਿੰਦੇ ਮੈਨੂੰ ਵੇਚ ਆਓ।
ਹਾਂ, ਕੀ ਹੁੰਦਾ?
ਨਹੀਂ, ਫਤਿਹ ਨੂੰ ਵੇਚ ਆਉਂਦੇ ਆਪਾਂ।
100000000।
ਜਦੋਂ
ਹੂੰ, ਇਹਦਾ
ਵੈਰੀ Very good.
ਖੁਦ ਕਮਾਏਗਾ ਫਿਰ ਲੈ ਲਈ।
ਨਹੀਂ, ਪਾਪਾ ਕਹਿੰਦੇ ਮੈਨੂੰ ਵੇਚ ਆਓ, ਡਰਟ ਬਾਈਕ ਲੈ ਆਓ। ਵੇਚ ਆਈ ਪਾਪਾ ਨੂੰ।
ਫਤਿਹ ਨੂੰ ਵੇਚ ਆਉਂਦੇ ਆ।
ਫਤਿਹ ਨੂੰ ਵੇਚ ਕੇ ਡਰਟ ਬਾਈਕ ਕਿਹਨੇ ਚਲਾਉਣੀ ਹੈ?
ਮੈਂ 1:30 ਵਜੇ ਇੱਥੇ ਚਲਾਉਣੀ ਹੈ।
ਦੱਸ ਪਹਿਲਾਂ ਪਾਪਾ ਨੂੰ ਵੇਚ ਦੇ, ਕੁਲਿੰਦਰ ਪਾਪਾ ਨੂੰ।
ਪਾਪੇ ਨੂੰ ਨਹੀਂ, ਜੇ ਕੋਈ ਘੈਂਟ ਦਾ ਮੁੰਡਾ ਹੈ, ਉਹਨੂੰ ਭੇਜਣਾ ਇਹਨੂੰ।
ਹਾਂ, ਇਹਨੇ ਪ੍ਰਨੀਤ ਨੂੰ ਵੇਚ ਦੋ।
ਦੋਨਾਂ ਨੂੰ ਇੱਕ ਦੋਨਾਂ ਨੂੰ ਭੇਜਦੇ ਆਪਾਂ, ਕਿਹਨੂੰ ਭੇਜੀਏ?
ਸ਼ਾਬਾਸ਼, ਕਹਿੰਦੇ ਵੀਰ ਨੂੰ ਵੇਚ ਕੇ ਤੇ ਡਰਟ ਬਾਈਕ ਦਵਾ ਦੋ।
ਨਹੀਂ, ਦੋਨਾਂ, ਹੁਣ
ਹੂੰ।
ਕੋਈ ਨਾ, ਹੁਣ ਤੂੰ ਚਿਪਸ ਮੰਗੀ ਹੁਣ ਤੂੰ।
ਦੋਨਾਂ ਨੂੰ, ਹੁਣ ਦੋਨਾਂ ਚ ਦੇਖ ਰਿਹਾ, ਹੁਣ ਦੋਨਾਂ ਚ ਦੇਖ।
ਆਪਾਂ ਤੈਨੂੰ ਹੀ ਵੇਚ ਦੇਣਾ, ਗੱਲ ਕਰਨ ਡਰਟ ਬਾਈਕ ਲੈਂਦੇ ਨਹੀਂ ਆਪਾਂ।
ਹੋਰ
ਅਮਾ, ਅਮਾ, ਹੁਣ ਦੋਨਾਂ ਚ ਦੇਖਦਾ। ਅਮਨ ਅਮਨ ਤਾਂ
ਪੈਸੇ ਬਣ ਜਾਣਗੇ ਤੁਹਾਡੇ ਕੋਲ।
ਹੂੰ
ਪੈਸੇ ਦੇਂਗੇ ਆਪਣਾ ਪੈਸੇ ਦੇਗੀ ਨਾਨੀ ਯਾਰ ਉਧਰ।
ਹੂੰ। ਨਾਨੀ ਨੂੰ ਵੇਚ ਦਈਏ? ਨਾਨੀ ਵੇਚ ਦਈਏ?
ਨਾਨੀ ਦੇ ਵਿੱਚੋਂ ਪੈਸੇ ਲੈ ਲਾਂਗੇ।
ਉਹ ਨਾਨੀ ਨੂੰ ਵੇਚ ਕੇ ਪੈਸੇ ਦੇ ਦਾਂਗੇ ਆਪਾਂ ਤਾਂ ਕਾਹਨੂੰ ਡਰਟ ਬਾਈਕ ਲੈਣਾ। ਦਾਦੀ ਨੂੰ ਮੈਂ ਵੇਚ ਦਈਏ ਤੇਰੀ ਨੂੰ?
ਹੈਂ?
ਦਾਦੀ ਨੂੰ ਵੇਚ ਦਿੰਦਾ, ਨਾਨੀ ਨੂੰ ਵੇਚ ਦਿੰਦਾ, ਦਾਦੀ ਨੂੰ ਵੇਚ ਦਿੰਦਾ, ਦੋਨਾਂ।
ਮੋਟਾ ਮਾਲ ਹੈ, ਮੋਟਾ ਮਾਲ।
ਕਹਿੰਦਾ ਮੋਟਾ ਮਾਂ ਦਾਦੀ। ਅੱਛਾ, ਐਂ ਕਹਿੰਦਾ ਦਾਦੀ ਨੂੰ ਵੇਚ ਦਿੰਦੇ, ਨਾਨੀ ਨੂੰ ਵੇਚ ਦਿੰਦੇ ਆ।
ਹਾਂ
ਦੋਨਾਂ ਨੂੰ ਵੇਚ ਕੇ ਜਿੰਨੇ ਪੈਸੇ ਹੋਣਗੇ ਡਰਟ ਬਾਈਕ ਲਿਆਵਾਂਗੇ।
ਹਾਂ ਹਾਂ।
ਠੀਕ ਹੈ?
ਜੇ ਨਾ ਆਏ ਫਿਰ ਜੇ ਸਾਡੇ ਕੋਲ ਕਾਰਡ ਹੋਊਗਾ ਬੈਂਕ ਦਾ।
ਨਹੀਂ, ਅੱਧੇ ਕਾਰਡ ਤੋਂ ਕੱਢ ਲਾਂਗੇ।
ਨਾ ਸ਼ਰਮ ਨਾ ਆਏਗੀ ਤੈਨੂੰ ਚਲਾਉਂਦਿਆਂ?
ਤੇ
ਕਿਸੇ ਨੇ ਕਹਿਣਾ ਨਾਨੀ ਦਾਦੀ ਵੇਚ ਕੇ ਦੇ।
ਉਹ ਜੇ ਕੋਈ ਪੁੱਛੇਗਾ ਤਾਂ ਕਹੀਂ ਵੀ ਨਾਨੀ ਵੇਚ, ਦਾਦੀ ਵੇਚਤੀ, ਕਿ ਮੈਂ ਡਰਟ ਬਾਈਕ ਲੈ ਲਈ। ਕਹਿ ਉਹ ਕਹਿੰਦਾ ਜੱਟ ਦੇ ਸ਼ੌਂਕ ਆ ਬੱਲੇ ਕਹਿ।
ਮੈਂ ਜਦੋਂ ਅਸੀਂ ਵੇਚਣ ਜਾਵਾਂਗੇ ਨਾ, ਜੇ ਕੋਈ ਬੰਦੇ ਨੇ ਏਦਾਂ ਪੁੱਛਿਆ ਤੁਸੀਂ ਵੇਚਣ ਕਿਉਂ ਚੱਲੇ ਹੋ, ਅਸੀਂ ਨਾ ਇਹਨਾਂ ਨੂੰ, ਅਸੀਂ ਨਾ ਦਾਦੀ ਔਰ ਨਾਨੀ ਨੂੰ ਵੇਚਣ ਚੱਲੇ, ਅਸੀਂ ਇਹਨਾਂ ਨੂੰ ਕੈਨੇਡਾ ਛੱਡ ਕੇ ਆਉਣਾ, ਉੱਥੇ ਏਅਰਪੋਰਟ ਤੇ ਅਸੀਂ ਮਾਮੂ ਨੂੰ ਮਿਲਾਉਣ ਚੱਲੇ ਹਾਂ।
ਹੂੰ। ਹਾਂ, ਕਹਿੰਦਾ ਜੇ ਕੋਈ ਪੁੱਛੇਗਾ ਤੁਹਾਨੂੰ ਵੇਚਣ ਕਿਉਂ ਚੱਲਿਆ ਜੀ, ਕਹਿਣਾ ਕਿ ਵੇਚਣ ਨਹੀਂ ਚੱਲੇ, ਇਹਨਾਂ ਨੂੰ ਕੈਨੇਡਾ ਛੱਡਣ ਚੱਲੇ ਆ। ਸਕੀਮ ਤਾਂ ਵਧੀਆ ਵਾਕਿਆ। ਆਪਾਂ ਲੋਕਾਂ ਨੂੰ ਕਹਿੰਦਾ ਕਿ ਕੈਨੇਡਾ ਭੇਜਤੀਆਂ, ਵੇਚ ਦਾਂਗੇ ਆਪਾਂ ਇਹਨਾਂ ਨੂੰ, ਠੀਕ ਹੈ।
ਉੱਥੇ ਉਹ ਡਾਂਸ ਕਰੀ ਕਰੂਗੀ ਨਾਨੀ, ਇੱਕ ਉਹ ਰੀਲਾਂ 'ਚ ਨਹੀਂ ਆਉਂਦੀ ਹਨਾ, ਉਹ ਬਰਫਾਂ 'ਚ ਬੈਠੀ ਹੁੰਦੀ ਹੈ ਘਰ, ਉਹ ਕਰਿਆ ਕਰੂਗੀ।
ਹਾਂ। ਠੀਕ।
ਕਿੱਦਾਂ? ਦੱਸ ਨਾ ਮੈਂ ਬਸ।
ਮੇਰੇ ਨਹੀਂ ਨਹੀਂ
ਮੋਢੇ ਤੇ ਬੰਦੂਕ ਟੰਗਦਾ।
ਉਹ ਕਰਿਆ ਕਰੂਗੀ ਨਾਨੀ ਕਰੇ।
ਅਮਨ ਦੇਖੋ ਕੀ ਕਰਨ ਲੱਗੀ ਪਈ ਹੈ ਬੁਟੀਕ 'ਚ। ਹਾਂ, ਭੁੱਖ ਲੱਗ ਰਹੀ ਹੁਣ ਹੈਂ? ਤੈਨੂੰ ਹੋਰ ਕੋਈ ਜਗ੍ਹਾ ਨਹੀਂ ਮਿਲਦੀ? ਪਹਿਲਾਂ ਤੇਰਾ ਬਿਸਤਰਾ ਵੀ ਆਪਾਂ ਉਰੀ ਲਾ ਦਿੰਦੇ ਹਾਂ ਅਮਨ, ਉਰੀ ਸੌਂ ਜਾ ਕਰ, ਠੀਕ ਹੈ?
ਏਸੀ ਲਵਾ ਦੋ।
ਏਸੀ ਲਵਾ ਦਿੰਦੇ ਹਾਂ, ਤੇਰਾ ਬਿਸਤਰਾ ਵੀ ਉਰੇ ਲਵਾ ਦਿੰਦੇ ਹਾਂ।
ਪਾਪਾ ਹੀ।
ਉਰੇ ਸੌਂ ਜਾ ਕਰ, ਉਰੇ ਉੱਠ ਜਾ ਕਰ, ਉਰੇ ਖਾ ਪੀ ਲਿਆ ਕਰ।
ਉਰੇ ਆ ਫਤਿਹ। ਮੈਂ ਸਾਰੀ ਦੁਪਹਿਰ ਇੱਥੇ ਰਹੀ ਹਾਂ ਗਰਮੀ 'ਚ, ਕੰਮ ਬਹੁਤ ਕਰਨ ਵਾਲਾ ਸੀ। ਇਹ ਸਾਰੀ ਦੁਪਹਿਰ ਮੇਰੇ ਲਾਗੇ ਰਿਹਾ, ਕਦੀ ਮੈਨੂੰ ਕੋਲਡ ਡਰਿੰਕ ਲਿਆ ਕੇ, ਕਦੀ ਮੈਨੂੰ ਪਾਣੀ ਲਿਆ ਕੇ।
ਅੱਛਾ, ਹੈ ਫਤਿਹ?
ਪਾਪਾ ਯਾਰ, ਮੇਰੇ ਸਵਿਮਿੰਗ ਪੂਲ ਫੜਾ ਕੇ ਦੋ ਯਾਰ।
ਪੱਕਾ?
ਹਾਂ।
ਕੱਲਾ ਹੀ ਨਾ ਆਏਗਾ ਫਿਰ ਤੂੰ?
ਹਾਂ।
ਗਰਮੀ ਪੁੱਤ ਜ਼ਿਆਦੇ ਹੈ ਹਜੇ।
ਉਹਨੇ ਪਰਨੀਤ ਨੇ ਪੂਰਾ ਜ਼ੋਰ ਲਾ ਰੱਖਿਆ, ਦੇਖਿਓ।
पापा, गर्मी बहुत है यार, मेरे मुंह पे पसीने आ रहे यार।
ਹੂੰ।
आ देखो मेरे को।
ਐ ਕਰ, ਇੱਕ ਤਾਰੀ ਅੰਦਰ ਲਾ ਕੇ ਆ ਜਾ।
ਹਾਂ, ਬਾਥਰੂਮ 'ਚ ਇੱਕ ਤਾਰੀ।
ਆਪੇ ਉੱਡ ਜਾਣਗੇ ਪਸੀਨੇ, ਆਪੇ ਉੱਡ ਜਾਣਗੇ ਪਸੀਨੇ।
ਤਾਰੀ ਕੀ ਆ? ਆਪਾ ਦੇਖੋ, ਆ ਦੇਖੋ ਕਿੰਨਾ, ਆ ਦੇਖੋ, ਏਦਾਂ ਹੱਥ ਦਾ ਨਾਲੇ ਤਿਲਕਦਾ ਵੀ ਨਹੀਂ, ਇਹਦਾ ਏਦਾਂ ਏਦਾਂ ਹੋ ਰਿਹਾ, ਇਹਦਾ ਏਦਾਂ ਏਦਾਂ ਹੱਥ ਹੋ ਰਿਹਾ।
ਕੀ? ਉਹ ਟਾਇਰ ਕਿਹਦਾ ਪਿਆ ਗੱਡੀ ਦਾ?
ਇਹ ਕੀ ਪਤਾ।
ਤੇ ਕੱਲ ਤਾਂ ਚੱਲੀਏ ਲੁਧਿਆਣੇ।
ਕੱਲ ਆਪਾਂ ਚੱਲਾਂਗੇ, ਹਾਂ।
ਹੋਰ ਉਧਰੋਂ ਲੈਸਾਂ ਲੂਸਾਂ ਮੁੱਕ ਗਈਆਂ ਸਾਰੀਆਂ। ਉਰੇ ਉਹੋ ਜਿਹੀ ਕੁਆਲਿਟੀ ਮਿਲਦੀ ਨਹੀਂ ਹੈਗੀ ਜਿਹੜੀ ਉੱਥੋਂ ਲਿਆਉਂਦੇ ਆ।
ਹੂੰ।
ਅੱਗੇ ਸੂਟਾਂ ਚਾਹੀਦੇ ਬਹੁਤ। ਆਹ ਸੂਟ ਵਿੱਚ ਪਾਓ ਲਿਫਾਫੇ ਦੇ, ਇਹ ਲੈ ਕੇ ਜਾਣੇ।
ਸਾਰੇ ਹੀ?
ਆਹ ਥੱਲੇ ਵਾਲਾ ਇੱਕ ਟਾਪਟਾ ਤੇ ਇੱਕ ਆਹ ਥੱਲੇ ਵਾਲਾ ਸੂਟ।
ਆਹ ਵਾਲੇ?
ਹੂੰ।
ਆ ਟਾਪਟਾ ਹੈ।
ਹਾਂ, ਟਾਪਟਾ ਲੱਗੂਗਾ।
ਵਿੱਚ ਇਹਦੇ ਹੋਰ ਵੀ ਆ, ਕੀ ਹੈ? ਚੱਲੀਏ ਮਨ, ਹੱਥ ਨਹੀਂ ਲੱਗੇ ਲਿਫਾਫੇ ਜਿਹੜੇ ਪਏ ਨੇ।
ਮੈਂ ਤਾਂ ਕੁਝ ਲੈ ਕੇ ਆਣੀ ਡਾਈ ਕਰਨੀ ਸੀ।
ਜੇ ਤਾਂ ਲੈ ਕੇ ਜਾਣੇ ਨੇ ਫਿਰ ਤਾਂ ਮੈਂ ਰੱਖਾਂ।
ਆਪਾਂ ਆ ਸੀ, ਚਲੋ ਪਾਪਾ ਦੇ ਪੇਟ 'ਚ ਹਵਾ ਭਰ ਦਿੰਨੇ ਆ।
ਹੁਣ ਇਹ ਦੱਸਾਂ ਕੀ ਅਮਨ, ਇਹ ਚਾਹੁੰਦਾ ਵੀ ਮੈਨੂੰ ਉਹ ਕਰਕੇ ਦੇਵੇ, ਹਵਾ ਭਰ ਕੇ ਦੇਵੇ ਪੂਲ 'ਚ।
ਹੂੰ। ਪਾਪਾ ਦੇ ਪੇਟ ਦਾ ਪਹਿਲਾਂ ਬਥੇਰੀ ਹਵਾ ਭਰੀ ਪਈ ਦੇ।
ਉੱਤੇ ਅੱਪਰ ਚਲੋ ਯਾਰ, ਆ ਜਲਦੀ ਕਰੋ, ਲੇਟ ਹੋ ਜਾਵਾਂਗੇ ਯਾਰ।
ਕਿੱਥੇ?
ਓ ਯਾਰ, ਤੁਸੀਂ ਚੱਲ ਚਲੋ ਤੁਸੀਂ।
ਕਿੱਥੇ?
ਮੈਂ ਔਨ ਕਰ ਰਿਹਾ।
ਛਿੱਤਰ ਵੀ ਪੈਣਗੇ ਉਹਦੇ ਤੇਰੇ। ਅਮਨ, ਪਾਂਥੀ ਮਾਰ ਕੇ ਬੈਠਣਾ ਟਾਈਮ ਹੈਗਾ ਆਪਣੇ ਕੋਲੇ?
ਚੱਲਦੇ ਆ ਯਾਰ, ਮੈਂ ਥੱਕੀ ਪਈ ਆ।
ਤੂੰ ਗੱਡੀ 'ਚ ਬਹਿ ਕੇ ਪੀ ਲੈਣਾ ਇਹ ਖਾ ਲਈ। ਚਾਹ ਵੀ ਹੈ ਨਹੀਂ, ਚਾਹ ਵੀ ਥੋੜੀ ਸੀ। ਬਣਾਵਾਂ ਹੋਰ ਚਾਹ?
ਮੈਂ ਹੁਣੇ ਸੌਂ ਜਾ।
ਤੂੰ ਐਨਕ ਨਾ ਲਾਇਆ ਕਰ ਨੀ, ਤੂੰ ਪਹਿਲੇ ਹੀ ਸੋਹਣੀ ਏ।
ਕਾਲੀ ਐਨਕ ਨਾ ਲਾਇਆ ਕਰ ਤੂੰ ਪਹਿਲੇ।
ਪਾਪਾ, ਪਲੀਜ਼ ਮੇਰਾ ਕੰਮ ਕਰੋ ਯਾਰ।
ਕਿਉਂ ਕਰਾਂ ਤੇਰਾ ਕੰਮ ਯਾਰ?
ਪਹਿਲਾਂ ਮੇਰਾ ਕਰੋ, ਨਹੀਂ ਤਾਂ ਮੈਂ ਚਲਾ ਕੇ ਨਾਲੇ ਇੱਥੇ ਵਾੜ ਦੂੰਗਾ।
ਕਿਉਂ ਕਰਾਂ? ਕਿੱਥੇ ਵਾੜ ਦੂੰਗਾ?
ਇੱਥੇ।
ਤੇ ਛਿੱਤਰ?
ਇੱਥੇ ਹੀ।
ਛਿੱਤਰ ਵੀ ਪੈਣੇ ਤੁਹਾਡੇ ਫਿਰ।
ਆ ਭਾਈ ਯਾਰ, ਇਹ ਚਲੋ ਯਾਰ।
ਕਿੱਥੇ ਚੱਲੀ ਯਾਰ?
ਪਾਪਾ ਜੀ, ਇੱਧਰ ਦੇਖੋ।
ਉੱਤੇ ਕਰ।
ਆ ਨਹੀਂ ਗਈ, ਆ ਨਹੀਂ ਹਨਾ ਦੇ ਲੂਜ਼ ਹੀ ਹੋ ਗਈ ਇਹ। ਇਹ ਕੀ ਚੱਕਰ ਹੈ?
ਇਹ ਲੂਜ਼ ਹੋ ਜਾਂਦੇ ਪੁੱਤ।
ਐ ਨਹੀਂ ਹੋਣਾ ਚਾਹੀਦਾ।
ਬਸ ਅੱਜ ਤੇਰੀ ਟੀ-ਸ਼ਰਟ ਵੀ ਚੇਂਜ ਕਰਾ ਕੇ ਲਿਆਣੇ ਪੁੱਤ।
ਕਰਾ ਲੈ ਚੇਂਜ।
ਕਰਾ ਕੇ ਲਿਆਉਣੀ ਨਾ ਅੱਜ, ਲੈ ਚੱਲਦੇ ਆਂ।
ਹਾਂ,
ਓ ਯਾਰ।
ਠੀਕ ਹੈ।
ਇੱਕ ਸਾਈਜ਼ ਵੱਡਾ ਵੀ ਹੈ।
ਠੀਕ ਹੈ।
ਓ ਯਾਰ, ਚਲੋ ਯਾਰ।
ਨਹੀਂ, ਉਹ ਸਭ ਕੁਝ ਪਸੰਦ ਹੈ ਤੈਨੂੰ, ਡਿਜ਼ਾਈਨਿੰਗ ਵਗੈਰਾ?
ਨਾ।
ਫੇਰ ਸਾਰਾ ਕੁਝ ਚੇਂਜ ਕਰਨਾ ਪੈਣਾ।
ਐ ਕਰੂੰਗਾ।
ਹੂੰ
ਮੈਂ ਪੁਸ਼ਕਰ ਦੁਕਾਨ ਚੱਲ ਜੂੰਗਾ, ਉੱਥੋਂ ਆਪਦੀ ਨਾ ਤੁਹਾਨੂੰ ਫੋਟੋ ਭੇਜੂਗਾ ਸਿਲੈਕਟ ਕਰਾ ਕੇ।
ਹੂੰ ਬੇਟਾ, ਉਹਨੇ ਪੈਸੇ ਵਾਪਸ ਨਹੀਂ ਕਰਨੇ ਆਪਾਂ ਨੂੰ।
ਕਿੰਨਾ ਨੇ?
ਉਹਨਾਂ ਜਿਹਦੇ ਕੱਪੜੇ ਲੈ ਕੇ ਆਏ ਆਪਾਂ, ਉਹ ਕਹਿਣਗੇ ਇੱਥੋਂ ਹੀ ਲਓ, ਬਦਲ ਕੇ ਲੈ ਲਓ ਚਾਹੇ। ਫਤਿਹ, ਤੂੰ ਤੰਗ ਬਹੁਤ ਜ਼ਿਆਦਾ ਕਰਨ ਲੱਗ ਗਿਆ ਮੈਨੂੰ।
ਹੁਣ ਫਲਾਣ ਲੱਗੇ ਨੇ ਪਾਪਾ ਸਵਿਮਿੰਗ ਪੂਲ। ਆਪੇ
ਜਿਹੜੇ ਹਿਸਾਬ ਨਾਲ ਫਤਿਹ ਤੂੰ ਤੰਗ ਕਰਦਾ ਮੈਨੂੰ, ਉਹਦੇ ਟਾਈਮ ਚੱਲਣਾ ਮੈਨੂੰ ਲੱਗਦਾ।
ਉੱਤੇ ਚੱਕ ਲੋ।
ਇੰਨੀ ਗਰਮੀ, ਇੰਨੀ ਹੋ ਰਹੀ, ਧੁੱਪ ਦੇ ਲਾ ਕਿੰਨੀ ਆ ਉੱਥੇ।
ਏਦਾਂ ਕਿਉਂ ਫਿਰ ਗਰਮੀ ਚ ਤਾਂ ਨਹਾਉਣ ਦਾ ਮਜ਼ਾ ਯਾਰ।
ਕਿੱਥੇ ਮਜ਼ਾ ਗਰਮੀ ਚ ਨਹਾਉਣ ਦਾ? ਤੇਰਾ ਕੈਮਰਾ ਕਿੱਥੇ ਜਾ ਰਿਹਾ?
ਠੰਡਾ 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 ਪਾਣੀ ਹੋਊਗਾ ਉੱਤੇ, ਗਰਮੀ ਗਰਮੀ।
ਜੇ ਕੈਮਰਾ ਸਹੀ ਨਹੀਂ ਹੈਗਾ ਤੇਰਾ ਨਾਲੇ ਦੇ।
ਸਹੀ ਹੈ, ਦੇਖੋ।
ਹਾਂ, ਠੰਡਾ ਠੰਡਾ ਪਾਣੀ। ਪਹਿਲਾਂ ਸਾਈਕਲ ਰੱਖ ਕੇ ਉੱਥੇ ਪਰਾਂ।
ਫੜੋ ਗਾਇਸ।
ਹਾਂ, ਸਾਈਕਲ ਕਿਤੇ ਕਿਤੇ ਸਿੱਟ ਦਿੰਦਾ, ਕਦੇ ਕਿਤੇ ਸਿੱਟ ਦਿੰਦਾ ਫਤਿਹ।
ਪਾਪਾ ਦੇਖੋ, ਬ੍ਰੇਕ ਵੀ ਟੁੱਟ ਗਈ।
ਯਾਰ ਰੱਖਿਆ। ਸੋ ਗਾਈਜ਼, ਆਪਾਂ ਇਹਦੇ ਵਿੱਚ ਭਰ ਦਈਏ ਹਵਾ ਤੇ ਫਤਿਹ ਨੂੰ ਨਵਾਈਏ ਤੇ ਫਤਿਹ ਨੂੰ ਕਰੀਏ ਠੰਡਾ, ਹਨਾ ਫਤਿਹ?
ਹੂੰ ਹੂੰ।
ਫਤਿਹ ਦੀ ਕਰੀਏ ਹਵਾ ਠੰਡੀ।
ਆਹ ਇੱਧਰ ਆਣਾ ਗੱਡੀ, ਛੇਤੀ ਦੋ।
ਕਿਵੇਂ ਚੱਕ ਲੇਗਾ?
ਚੱਲੂਗਾ।
ਪਾਪਾ, ਪਾਪਾ, ਕੀ ਹੋ ਗਿਆ ਵਾ? ਪਾਪਾ ਜੀ, ਇਹ ਆਪਾਂ ਅੱਗੇ ਰੱਖ ਦੇਣਾ, ਪਿੱਛੇ ਜਗ੍ਹਾ ਨਹੀਂ ਹੈਗੀ ਡਿੱਗੀ 'ਚ। ਨਹੀਂ, ਨਹੀਂ, ਕੁਛ ਨਹੀਂ ਹੋਇਆ। ਡਿੱਗੀ 'ਚ। ਆ ਕੀ ਹੋ ਗਿਆ ਓਏ? ਉੱਥੇ ਤੱਕ ਹੋ ਜਾਂਦਾ ਇਹਦਾ ਪ੍ਰੈਸ਼ਰ।
ਉਧਰੋਂ ਮੈਰਿਜ ਦੇ ਰਹੇ, ਇੱਥੋਂ ਰੇ।
ਫਤਿਹ, ਨਾ ਕਰ ਤੂੰ ਇਧਰੋਂ ਕਰ, ਬਸ ਹੋ ਗਿਆ, ਠੀਕ ਆ। ਜ਼ਿਆਦਾ ਦੂਰ ਨਹੀਂ ਜਾ ਰਿਹਾ। ਨਾ, ਨਾ, ਹਜੇ ਤਾਂ ਕਿੱਥੇ। ਇਹ ਅਸੀਂ ਕਰ ਰਹੇ ਆਪਣੀ ਗੱਡੀ ਦੀ ਅਨਬਾਕਸਿੰਗ। ਉਹ ਕੀ ਕਹਿੰਦੇ ਨੇ?
ਉਹ ਤਾਂ ਅੰਦਰ ਹੀ ਆ ਗਈ ਪੈਪ।
ਕੱਪੜਾ ਕਰ। ਓਏ ਹੋਰ, ਆਹ ਦੇਖੋ, ਉਰੇ ਤੱਕ ਆ ਗਿਆ ਪਾਣੀ।
ਲੋ, ਟੈਂਕੀ ਤਾਂ ਖਤਮ ਹੋ ਗਈ।
ਟੈਂਕੀ ਖਤਮ ਹੋ ਗਈ, ਸੁਣ ਲਓ।
ਆਹ ਦੇਖ ਲੈ।
ਪਤਾ ਨਹੀਂ ਭਾਊ।
ਆਹ ਦੇਖੀ, ਆਹ ਦੇਖੀ।
ਨਹੀਂ, ਆਹ ਤਾਂ ਪਹਿਲਾਂ ਬਹੁਤ ਹੁੰਦੀਆਂ ਸੀ ਮੰਮੀ ਹੋਰਾਂ ਕੋਲੇ। ਇਹ ਮਤਲਬ ਮੰਮੀ ਹੋਰਾਂ ਕੋਲ ਬਹੁਤ ਹੁੰਦੀਆਂ ਹੁੰਦੀਆਂ ਸੀ। ਇੱਕ ਆਹ ਉੱਪਰ ਪਿਆ ਨਾ ਵਾਲਾ, ਉੱਪਰ ਉਹ ਫਸਟ ਵਾਲਾ, ਹਾਂ, ਇਹ ਵਾਲਾ ਦਿਖਾਓ।
ਸਾਈਜ਼ ਕਿੰਗ ਦਾ ਜੀ? ਬਾਹਰਲੀ ਚਾਹੀਦੇ, ਉਰੇ ਵਰਤਣੀ?
ਨਹੀਂ, ਉਰੇ ਚਾਹੀਦੀਆਂ ਨੇ ਵੀਰੇ, ਆਪਾਂ ਆਪਣੇ ਘਰ ਵਾਸਤੇ। ਪਹਿਲਾਂ ਵੀ ਆਪਾਂ ਲਾਈਟ ਜਿਹੀਆਂ ਲੈ ਗਏ ਸੀ ਕਿ ਨਹੀਂ? ਉਹ ਝੱਟ ਫਤਿਹ ਵਰਗਾ ਉੱਤੇ ਬੈਠ, ਕਦੀ ਕੁਛ ਸੁੱਟ, ਕਦੀ ਕੁਛ। ਦੱਸੀ ਜਾਇਓ ਜੋ ਕੋਈ ਪਸੰਦ ਹੋਈ, ਜਿਹੜੀ ਲੱਗੀ ਸਾਈਡ ਤੇ ਕਰ ਲਾਂਗੇ।
ਆਹ ਵੀ ਵਧੀਆ।
ਕਿਹੜੀ?
ਆਹ ਸੈਂਟਰ ਵਾਲੀ, ਸੈਂਟਰ ਵਾਲੀ।
ਸੈਂਟਰ ਵਾਲੀ। ਫਰੋਜ਼ੀ ਹੈ, ਸਕਾਈ ਬਲੂ ਇਹਦੇ ਨਾਲ ਮੇਰਾ ਥੋੜੀ ਡਾਰਕ ਜਿਹੀ ਸ਼ੇਡ ਹੋਵੇ ਕੁਛ ਕਿ ਨਹੀਂ?
ਗਰਮੀ ਕਰਕੇ ਨਾ ਥੋੜੇ ਸੋਬਰ।
ਹਾਂ, ਥੋੜੇ ਸੋਬਰ ਕਲਰ ਹੀ ਆਉਂਦੇ ਨੇ, ਹਾਂ।
ਜ਼ਿਆਦਾ ਡਾਰਕ ਨਾ।
ਸੂਟਾਂ ਦੇ ਵੀ ਕਲਰ ਸੋਬਰ ਤੇ ਚਾਦਰਾਂ ਦੇ ਵੀ ਕਲਰ ਸੋਬਰ।
ਵਧੀਆ ਨਾ? ਸੋਹਣੀ ਹੈ।
ਸੋਹਣੀ ਲੱਗ ਰਹੀ ਹੈ।
ਆਹ ਵੀ ਕਲਰ ਵਧੀਆ।
ਆਹ ਕੱਪੜਾ ਇੱਕ 1600 ਰੁਪਏ ਦੀ ਰੇਂਜ 'ਚ। ਦੇਖੋ, ਦਿਖਾਵਾਂ ਜੀ ਇੰਨੀ ਕੀ।
ਕਲਰ ਸੋਹਣਾ ਹੈ ਨਾ ਇਹ।
ਹਾਂਜੀ, ਕਲਰ ਬਹੁਤ ਸੋਹਣੀ, ਚੀਜ਼ ਵੀ ਵਧੀਆ, ਨਵੀਂ ਜਿਹੀ ਆਈਟਮ ਬਿਲਕੁਲ। ਇੱਕ ਆਊਗੀ ਆਹ ਚੀਜ਼। ਆਹ ਦੇਖੋ, ਰਿਵਰਸੀਬਲ ਹੈ ਦੋਨੇ ਪਾਸੇ।
ਓਕੇ। ਬਟ ਇਹਨਾਂ ਦੇ ਵੀ ਥੋੜੇ ਲਾਈਟ ਜਿਹੇ ਕਲਰ ਨੇ, ਹਨਾ?
ਹਾਂਜੀ, ਸੋਬਰ ਦੇ ਕਲਰ ਜ਼ਿਆਦਾ। ਇਸ 'ਚ ਵੀ ਕਲਰ ਮਿਲ ਜਾਣਗੇ। ਆਹ ਕਲਰ ਆ ਗਿਆ ਇਸ 'ਚ। ਆਹ ਕਲਰ ਆ ਗਿਆ।
ਇੱਕ ਇਹ ਕਲਰ ਹੈ, ਇੱਕ ਇਹ ਵਾਲਾ। ਆਹ ਸੂਟ ਦੀ ਡਿਜ਼ਾਈਨਿੰਗ ਲੱਗ ਰਹੀ ਹੈ।
ਡਾਰਕ ਕਲਰ ਮੇਰੇ ਕਾ ਚੈੱਕ ਕਰੋ।
ਨਹੀਂ, ਚੈੱਕ 'ਚ ਨਾ ਸੈਟਿੰਗ ਨਹੀਂ ਹੁੰਦੀ ਬੈੱਡ ਤੇ ਵਿਛਾਉਣ ਨੂੰ, ਜਦੋਂ ਬਾਕਸ ਜਿਹਾ ਇੱਧਰ ਉੱਧਰ ਹੋ ਜਾਂਦਾ ਨਾ, ਤਾਂ ਲੱਗਦਾ ਵੀ ਗੱਦਾ ਟੇਢਾ ਹੋਇਆ ਪਿਆ ਹੈ।
ਨਹੀਂ, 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 ਇਹ ਚੀਜ਼ ਜੇ ਕਾਣ ਹੋਊਗੀ ਫਿਰ ਟੇਢਾ ਹੋਊਗਾ ਬਾਕਸ ਹੀ।
ਹਾਂ, ਕਈ ਵਾਰ ਹੋ ਜਾਂਦਾ ਏ।
ਨਹੀਂ, ਜੇ ਕਾਣ ਹੀ ਨਹੀਂ ਹੋਈ ਫਿਰ ਨਹੀਂ ਹੁੰਦਾ ਬਾਕਸ।
ਇਹ ਨਹੀਂ ਹੁੰਦਾ।
ਕਈ ਵਾਰ ਬੈੱਡ ਸ਼ੀਟ 'ਚ ਕਾਣ ਹੁੰਦੀ ਹੈ ਨਾ ਇੱਕ ਸਾਈਡ ਤੇ ਹੀ। ਸੋਹਣੀਆਂ ਲੱਗਦੀਆਂ, ਅੱਜ ਕੱਲ੍ਹ ਚੈੱਕ ਵੀ ਬਹੁਤ ਚੱਲ ਰਹੇ। ਇਹ ਕਲਰ ਆ ਜੀ।
ਇਹ ਜਿਹਾ ਲੈ ਲਾ ਮੈਂ ਕਹਿੰਦਾ ਕਿ ਨਹੀਂ?
ਇਹ ਆ। ਕੋਈ ਪ੍ਰਿੰਟਿੰਗ ਵੀ ਦਿਖਾ ਵੀਰੇ।
ਬਾਕੀ ਲਾਈਟ ਹੈ ਫਿਰ।
ਸਾਰੀਆਂ ਜ਼ਿਆਦਾ ਲਾਈਟ ਨੇ ਹਨਾ ਜੀ?
ਹਾਂਜੀ, ਵਾਈਟ ਦੇ ਉੱਪਰ।
ਇਸ ਤੋਂ ਇਲਾਵਾ ਕੋਈ ਹੋਰ ਫੈਬਰਿਕ? ਇਹਦੇ ਨਾਲ ਤਾਂ ਹੈਗੀ ਵੀਰੇ ਗ੍ਰੇ ਜਿਹਾ ਕਲਰ। ਹਾਂ, ਪਹਿਲਾਂ ਇੱਕ ਹੀ ਦੇਖ ਲੈਂਦੇ। ਜਿਵੇਂ ਉਹ ਜੈਪੁਰੀ ਸਟਾਈਲ ਜਿਹੀ ਨਹੀਂ ਹੁੰਦੀਆਂ ਕੁਛ? ਹਾਂ, ਜਿਵੇਂ ਉਹ ਦੇਖੋ ਤੁਹਾਡੇ ਹੱਥ ਦੇ ਕੋਲ ਹੀ ਉੱਪਰ ਵਾਲੀ। ਨਹੀਂ, ਨਹੀਂ, ਉਹ ਜਿਹੜਾ ਉੱਪਰ ਉਹ ਕੁੜੀਆਂ ਜਿਹੀਆਂ ਨਹੀਂ ਬਣੀਆਂ ਹੋਈਆਂ, ਆਹ ਨੀਚੇ ਵਾਲੀ, ਹਾਂ, ਇਹ ਵਾਲੀ।
ਉਹ ਨੀਚੇ ਵਾਲਾ ਕੱਪੜਾ ਜਿਹੜਾ ਤੁਹਾਨੂੰ ਨੀਚੇ ਦਿਖਾਇਆ।
ਅੱਛਾ, ਕੱਪੜਾ ਉਹ ਚ ਕਾਟਨ ਕੱਪੜਾ ਵੀ ਹੁੰਦਾ ਇਹਦੇ ਵਿੱਚ, ਜਿਵੇਂ ਆਹ ਕੱਪੜਾ ਇਹ।
ਇਹ ਜੈਪੁਰੀ ਕੱਪੜਾ ਆ ਗਿਆ ਜੀ।
ਹਾਂ।
ਭਾਰੀ ਬਣਾਤਾ, ਪਰ ਜੈਪੁਰੀ ਨਹੀਂ ਹੈਗਾ ਜੀ, ਇਹ ਅਲੱਗ ਜਿਹੀ ਚੀਜ਼ ਹੈ। ਜੈਪੁਰੀ ਦਾ ਇਦੋਂ ਵੀ ਬਹੁਤ ਹਲਕਾ ਹੁੰਦਾ, ਲਾਈਟ ਵੇਟ ਜਿਹਾ ਹੁੰਦਾ ਜੀ। ਆਹ ਚੀਜ਼ ਹੈ ਜੀ, ਦੇਖੋ ਜੈਪੁਰੀ।
ਬਹੁਤ ਸੋਹਣੀ ਨਾ।
ਆਹ ਠੀਕ ਹੈ ਮੈਨੂੰ।
ਐਵੇਂ ਦੇ ਕੱਪੜੇ 'ਚ ਵੀ ਦਿਖਾਓ ਵੀਰੇ, ਜਿਵੇਂ ਤੁਹਾਡੇ ਹੱਥ ਕੋਲੇ ਵੀ ਉਹ ਕੱਪੜਾ ਕਿਹੜਾ ਹੈ?
ਕਿਹੜੇ?
ਉਹ ਵਾਲਾ ਜਿੱਥੇ ਉਹ ਬਣੀ ਪ੍ਰਿੰਟਿੰਗ, ਨੀਚੇ ਵਾਲਾ, ਹਾਂ।
ਹੈਵੀ ਹੈ ਥੋੜਾ ਖਾਦੀ ਦੇ ਉੱਪਰ।
ਖਾਦੀ ਦੇ ਉੱਪਰ। ਇਹ ਉਹ ਜਿਹੜਾ ਨੀਚੇ ਦਿਖਾਇਆ ਮੈਨੂੰ ਲੱਗਦਾ ਤੁਸੀਂ।
ਸਭ ਤੋਂ ਨੀਚੇ ਦਿਖਾਇਆ ਸੀ, ਦੂਜੇ ਨੰਬਰ ਤੇ।
ਪਰ ਇਹ ਚ ਕਾਟਨ ਦੀ ਨਾ ਬਹੁਤ ਸੋਹਣੀ ਲੱਗਦੀ ਹੈ, ਕਾਟਨ।
ਹੈਗੀ ਹੈ, ਪਿਓਰ ਕਾਟਨ ਹੈ ਜੀ। ਇਕੱਠੀ ਨਹੀਂ ਹੁੰਦੀ ਜੀ ਇਹ ਬੈੱਡਸ਼ੀਟ ਜੇ ਉਰੇ ਵਰਤਣੀ ਹੋਵੇ। ਬੱਚਿਆਂ ਕਰਕੇ ਨਹੀਂ, ਇਹ ਇਕੱਠੀ ਨਹੀਂ ਹੁੰਦੀ ਜੀ, ਹੈਵੀ ਸਟੱਫ ਆ ਇਹ ਪੂਰਾ।
ਇਹ ਵੀ ਠੀਕ ਹੈ ਨਾ? ਇਹ ਵਾਲੇ ਫੈਬਰਿਕ ਦੇ ਵਿੱਚ ਕੋਈ ਹੋਰ ਡਿਜ਼ਾਈਨ, ਕਲਰ ਡਿਜ਼ਾਈਨ ਕੁਛ ਹੋਰ?
ਇਹਦੇ ਵਿੱਚ ਇੱਕ ਆਹ ਰਹਿ ਗਿਆ ਬਲੈਕ, ਗ੍ਰੇ ਬਲੈਕ।
ਕਲਰ ਆ ਵੀ ਆਉਂਦੇ ਵੀ ਲਾਈਟ ਨੇ, ਗਰਮੀ ਤਾਂ ਪਸੰਦ ਵੀ ਲਾਈਟ ਹੀ ਆਉਂਦੇ ਨੇ।
ਹਾਂਜੀ ਹਾਂ, ਗਰਮੀ ਕਰਕੇ ਲਾਈਟ ਹੀ ਪਸੰਦ ਆਉਂਦੇ ਨੇ ਆਪਾਂ ਨੂੰ।
ਹਨਾ? ਪਤਾ ਨਹੀਂ ਹੋਰ
ਥੋੜੇ ਆਪਾਂ ਨੂੰ ਆਏ ਅੱਖਾਂ ਜਿਹੇ ਨੂੰ ਸੋਹਣੇ ਲੱਗਦੇ ਨੇ।
ਸੋਹਣੇ ਲੱਗਦੇ ਨੇ ਬਸ। ਆ ਵੀ ਸੋਹਣੀ ਨਾ।
ਹੂੰ।
ਚੱਕਰ ਇਹਦਾ ਵੀ ਵਾਈਟ ਵਿੱਚ ਥੋੜੀ, ਹਾਂ, ਆਫ ਵਾਈਟ ਦੀ ਸ਼ੇਡ ਹੈ।
ਜ਼ਿਆਦਾ ਵਾਈਟ ਹੈ।
ਇਹ ਚ ਕਲਰ ਵੀਰੇ ਹੋਰ ਕੋਈ ਨਹੀਂ?
ਕਲਰ ਨਹੀਂ ਆਉਂਦੇ, ਸਿੰਗਲ ਸਿੰਗਲ।
ਸਿੰਗਲ ਸਿੰਗਲ ਨੇ। ਜਿੰਨੀਆਂ ਮਰਜ਼ੀ ਲੈ ਲਓ।
ਅਮਨ, ਆਹ ਠੀਕ ਹੈ ਯਾਰ, ਆਹ ਵਾਲੀ ਲੈ ਲਾ, ਆਹ ਵਾਲੀ।
ਇਹ ਵਾਲੀ?
ਹੂੰ।
ਇੱਕ ਤਾਂ ਇਹ ਕਰ ਲਾਂਗੇ ਆਪਾਂ, ਹੋਰ ਵੀ ਦੇਖ ਲਓ ਇੱਕ ਅੱਧੀ।
ਇੱਕ ਆਹ ਉੱਪਰ ਵਾਲੀ ਕਰ ਲੈ ਜੇ ਕਰਨੀ ਹੈ ਵੈਸੇ।
ਆਹ ਵਾਲੀ?
ਹਾਂ।
ਆਹ ਹਾਥੀਆਂ ਵਾਲੀ ਵੀ ਆ ਗਈ।
ਹੂੰ। ਨਹੀਂ, ਇਹ ਨਹੀਂ ਲੈਣੀ।
ਨਹੀਂ, ਹਾਥੀ ਨਹੀਂ ਚਾਹੀਦਾ।
ਚਾਹੀਦੇ ਨਹੀਂ, ਬੱਚਿਆਂ ਵਾਲਾ ਕੰਮ ਹੀ ਹੁੰਦਾ, ਸੋਹਣੇ ਲੱਗਦੇ ਨੇ ਜੀ।
ਸਾਡੇ ਫਤਿਹ ਨੇ ਤਾਂ ਕਹਿਣਾ ਵੀ ਹਾਥੀ ਤੇ ਬੈਠ ਗਿਆ।
ਨਹੀਂ, ਸੋਹਣੇ ਲੱਗਦੇ ਨੇ ਜੀ, ਬੈੱਡਸ਼ੀਟਾਂ ਬਣਾਉਣੀਆਂ ਨੇ।
ਹੁਣ ਇੱਕ ਨਾਰਮਲ ਰੇਂਜ ਵਾਲੀ ਵੀ ਦਿਖਾ ਦਿਓ।
ਨਾਰਮਲ ਰੇਂਜ ਤਾਂ ਨੀਚੇ ਆ ਗਈ ਜੀ ਫਿਰ।
ਨੀਚੇ ਕਿਵੇਂ?
1000 ਰੁਪਏ ਦੀ ਸਟਾਰਟਿੰਗ।
ਅੱਛਾ, ਆਹ ਵੀ ਸੋਹਣੀ ਲੱਗਦੀ ਨਾ।
ਸਾਈਜ਼ ਕਿੰਨੀ
ਆਹ ਵੀ ਖੋਲ ਰਹੇ ਨੇ।
ਹੂੰ।
ਇਹਦੇ ਦੋ ਕਲਰ ਨੇ, ਇਹ ਪਿੰਕ ਆ ਗਿਆ, ਇੱਕ ਬਲੂ ਕਲਰ ਆ ਗਿਆ ਜੀ।
ਦੱਸੋ, ਨਹੀਂ ਪਸੰਦ?
ਹੂੰ।
ਨਾ ਪਸੰਦ ਪਸੰਦ ਨਹੀਂ ਆਈ।
ਆਹ ਹੀ ਠੀਕ ਲੱਗ ਰਹੀ, ਇੱਕ ਆਹ ਠੀਕ ਲੱਗ ਰਹੀ ਮੈਨੂੰ ਤੇ ਇੱਕ ਆਹ ਵਾਲੀ, ਇਹ ਆਹ ਵਾਲੀ।
ਹਾਂ, ਇਹ ਵਾਲੀ ਪੱਤਿਆਂ ਵਾਲੀ ਹੈ।
ਹੂੰ।
ਠੀਕ ਹੈ। ਸੱਤ ਵੱਜ ਗਏ।
ਉਹਦੇ ਵਿੱਚ ਇੱਕ ਆਹ ਮਿਲ ਜੂ ਉਹ ਥੋੜਾ।
ਇਹਦੇ ਵਿੱਚ ਆ ਬਾਕਸ ਦੇ ਵਿੱਚ ਕਹਿ ਰਹੇ ਹੋ?
ਹਾਂਜੀ ਹਾਂਜੀ। ਤੇ ਗ੍ਰੇ ਬਲੈਕ ਆ ਗਈ।
ਇਹ ਵੀ ਸੋਹਣੀ ਨਾ।
ਦੇਖਦੇ ਹਾਂ।
ਬਹੁਤ ਸੋਹਣਾ ਡਾਰਕ ਜਿਵੇਂ ਬਣਾਉਂਦੇ ਨੇ।
ਦੇਖੋ, ਬੈੱਡ ਕਲਰ ਬਰਾਊਨ ਹੈ, ਕਾਫੀ ਸ਼ੇਡ ਜੀ।
ਹੂੰ।
ਲੀਡੋ ਵੀ ਚੱਲੂ ਬੱਚਿਆਂ ਕਰਕੇ।
ਹੂੰ ਹੂੰ, ਦਿਖਾ ਦਿਓ।
ਉਹ ਲੀਡੋ ਵਾਲਾ ਡਿਜ਼ਾਈਨ।
ਹਾਂ, ਲੁੱਡੋ ਜਿਹੇ ਵਾਲਾ ਵਿੱਚ ਗ੍ਰੀਨ ਕਲਰ ਜਿਹਾ ਆ ਗਿਆ, ਹੋਰ ਵੀ ਅਜੀਬ ਜਿਹਾ ਲੱਗਦਾ ਵਿੱਚ।
ਖਿੜਮੇ ਰੰਗ ਹੀ ਸੋਹਣੇ ਲੱਗਦੇ ਨੇ। ਸਾਰੇ ਆ ਗਏ ਕਲਰ ਤਾਂ ਲੀਡੋ ਵਾਲਾ ਹੀ ਹੈ।
ਹੂੰ। ਇਹ ਤਾਂ ਕੁਛ ਹੋਰ ਹੀ।
ਫਤਿਹ ਨੇ ਖੇਡੀ ਨਾ ਗੀਟੀਆਂ ਲੈ ਕੇ ਉੱਤੇ
ਕੋਈ ਨਾ, ਦੇਖੀਏ, ਖੁਸ਼ ਹੋਊਗਾ ਤਾਂ ਹੋਊਗਾ।
ਕਿ ਨਹੀਂ?
ਹਾਂ।
ਸੋਹਣਾ ਲੱਗਦਾ ਵੈਸੇ ਨਾ ਕਲਰ।
ਸੋਹਣਾ ਤਾਂ ਲੱਗ ਰਿਹਾ।
ਹੂੰ।
ਦਿਸੇ ਵੀ ਨਹੀਂ।
ਹੁਣ ਤਾਂ ਕੋਈ ਰਹੀ ਵੀ ਨਹੀਂ, ਵੀਰੇ ਨੇ ਸਾਰੀਆਂ ਖੋਲਤੀਆਂ ਵਿਚਾਰੇ ਨੇ।
ਕਾਰ ਵਾਲਾ ਡਿਜ਼ਾਈਨ ਚੱਲੂ ਜੀ?
ਦਿਖਾਓ।
2200 ਰੁਪਏ ਦੇ ਵਿੱਚ।
ਦਿਖਾਓ ਕਿਵੇਂ ਫੈਬਰਿਕ।
ਫਰਾਰੀ। ਨਹੀਂ ਯਾਰ, ਇਹ ਨਹੀਂ ਚੀਜ਼ ਸਹੀ ਲੱਗਦੀ।
ਕੱਪੜਾ ਬੜਾ ਪਿਆਰਾ ਹੈ।
ਕੱਪੜਾ ਬਹੁਤ ਸੋਹਣਾ, ਸੌਫਟ ਹੈ ਪੂਰਾ।
ਉਹ ਪੂਰਾ ਸੌਫਟ ਹੈ।
ਕਲਰ ਵੀ ਨਹੀਂ ਫੇਡ ਹੁੰਦੇ, ਨਾ ਇਹ ਕੱਟੇ ਹੁੰਦੇ।
ਕਾਰ ਬਣੀ ਹੋਈ ਨਾ ਉੱਪਰ।
ਹੂੰ। ਉਹੀ ਠੀਕ ਆ। ਮੈਂ ਥੱਲੇ ਜਿਹੜੇ ਮੈਂ ਤੁਹਾਨੂੰ ਦੋ ਦੱਸੇ ਨੇ ਨਾ, ਮੈਨੂੰ ਤਾਂ ਉਹੀ ਵਧੀਆ ਲੱਗੇ।
ਉਹ ਵੀ ਵਧੀਆ ਲੱਗੇ ਨੇ।
ਹੂੰ।
ਇੱਕ ਵੀ ਜਿਹੜਾ ਨੀਚੇ ਵਾਲੇ ਕਲਰ ਪਏ ਨੇ ਜਿਹੜੇ, ਹਾਂ, ਇੱਕ ਇਹ ਉੱਪਰ ਵਾਲਾ ਦੋਨੋਂ।
ਇੱਕ ਤਾਂ ਆਹ ਇਹਦੇ ਵਿੱਚ ਕਲਰ, ਇਹਦਾ ਕਲਰ ਇਹ 3100 ਰੁਪਏ ਦੇ ਵਿੱਚ ਹੈ ਜੀ।
ਅੱਛਾ।
ਖੁੱਲ੍ਹਾ ਹੀ।
ਨਹੀਂ, ਫਿਰ ਤਾਂ ਇੰਨੀ ਤਾਂ ਮਹਿੰਗੀ ਰਹਿਣ ਦੋ।
ਦੋ ਕਲਰ ਨੇ ਇਹਦੇ।
ਅੱਛਾ, ਦੋਨੇ ਇੱਕ ਰੇਂਜ ਦੇ ਨੇ।
ਹਾਂਜੀ।
ਇਹਦੇ ਵਿੱਚ ਜਿਹੜਾ ਆਹ ਤੁਸੀਂ ਦਿਖਾਈ ਸੀ, ਜਿਹੜੀ ਜੈਪੁਰੀ ਜਿਹਾ ਕੱਪੜਾ ਮੈਂ ਕਹਿ ਰਹੀ ਸੀ, ਉਹਦੇ ਵਿੱਚ ਹੋਰ ਕੱਪੜਾ ਹੈ ਨਹੀਂ ਕੋਈ ਕਲਰ?
ਸਿੰਗਲ ਸਿੰਗਲ ਨੇ।
ਸਾਰੇ ਕਲਰ ਸਿੰਗਲ ਸਿੰਗਲ ਨੇ, ਹੈਂ?
ਹਾਂਜੀ, ਸਾਰੇ ਵੀ ਸਿੰਗਲ ਸਿੰਗਲ।
ਆਹ ਕਹਿ ਰਹੇ ਤੁਸੀਂ ਸਿੰਗਲ ਇੱਕ?
ਹੂੰ।
ਆਈ ਜਾਂਦੇ ਨੇ, ਵਿਕੀ ਜਾਂਦੇ ਨੇ, ਬਸ ਸਿੰਗਲ ਸਿੰਗਲ ਰਹਿ ਗਏ। ਆਹ ਵੀ ਨਵੀਂ ਚੀਜ਼ ਆ ਬਿਲਕੁਲ ਹੀ। ਇਹ ਪਿੱਲੋ ਦੇਖੋ ਕਿੰਨੇ ਸੋਹਣੇ ਬਣਾਏ ਹੋਏ ਨੇ।
ਪਿੱਲੋ ਤਾਂ ਵਾਕਈ ਸੋਹਣੇ ਬਣੇ ਹੋਏ ਨੇ।
ਇਹ ਵੀ ਕਲਰ ਪਿਆਰਾ ਹੈ।
ਹੂੰ।
ਇਹ ਵੀ ਸੋਹਣਾ ਹੈ।
ਇਹ ਵੀ ਸੋਹਣਾ ਕਲਰ ਹੈ।
ਹੂੰ।
ਗਰਮੀਆਂ ਕਰਕੇ ਇਸ ਤਰ੍ਹਾਂ ਦੇ ਚੱਲਦੇ ਨੇ, ਮੋਰ ਨੇ ਇਹਦੇ ਵਿੱਚ ਹੀ।
ਸੋਹਣਾ ਹੈ ਵੀ ਅਮਨ। ਬਸ ਦੋ ਤਿੰਨ ਚੀਜ਼ਾਂ ਪਸੰਦ ਆਈਆਂ ਨੇ ਕਿ ਇੱਕ ਦੋ ਥੱਲੇ ਤੈਨੂੰ ਦੱਸੇ ਸੀ, ਬਸ ਉਹ ਵਾਲੇ।
ਥੋੜਾ ਜਿਹਾ ਹੋਰ, ਜਿਵੇਂ ਥੋੜਾ ਜਿਹਾ ਕਲਰ ਡਾਰਕ ਜਿਹਾ ਹੁੰਦਾ, ਪਿੱਲੋ ਬਹੁਤ ਸੋਹਣੇ ਬਣੇ ਹੋਏ ਨੇ ਇਹਦੇ ਨਾਲ। ਆਹ ਵੀ ਸੋਹਣਾ ਲੱਗ ਰਿਹਾ ਸੀ ਡਾਰਕ ਜਿਹਾ ਨਾ।
ਹੂੰ।
ਪ੍ਰਧਾਨ ਸਾਹਿਬ ਨੂੰ ਆਹੀ ਪਸੰਦ ਹੈ।